ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ can Tv Punjabi, ਮੈਂ ਹਰਵਿੰਦਰ ਸਿੰਘ ਬੱਦਨ। ਅੱਜ ਇੱਕ ਪੁਲਿਸ ਵੱਲੋਂ ਰੇਡ ਮਾਰੀ ਗਈ ਸੀ ਇੱਕ ਘਰ ਦੇ ਵਿੱਚ, ਜਿੱਥੇ ਅ, ਚਾਰ ਜੋੜੇ ਇਤਰਾਜ਼ਯੋਗ ਹਾਲਤ ਦੇ ਵਿੱਚ ਪੁਲਿਸ ਨੂੰ ਬਰਾਮਦ ਹੁੰਦੇ ਨੇ। ਚਾਰ ਮੁੰਡੇ, ਚਾਰ ਕੁੜੀਆਂ ਇੱਕ ਘਰ ਦੇ ਵਿੱਚ ਹੀ ਇਤਰਾਜ਼ਯੋਗ ਹਾਲਤ ਦੇ ਵਿੱਚ ਬਰਾਮਦ ਹੁੰਦੇ ਨੇ। ਤਾਂ ਪੁਲਿਸ ਨੂੰ ਜਦੋਂ ਇਲਾਕਾ ਵਾਸੀਆਂ ਨੇ ਸੂਚਨਾ ਦਿੱਤੀ ਸੀ, ਪੁਲਿਸ ਪਹੁੰਚੀ ਤਾਂ ਉਹ ਚਾਰ ਜੋੜਿਆਂ ਦੇ ਨਾਲ ਜੋ ਉਹ ਰੈਕਟ ਚਲਾ ਰਹੀ ਸੀ, ਉਸ ਲੇਡੀ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਪੁਲਿਸ ਵੱਲੋਂ ਉਹਨਾਂ ਨੂੰ ਗੱਡੀਆਂ ਵਿੱਚ ਬਿਠਾ ਕੇ ਥਾਣੇ ਲਿਜਾਇਆ ਗਿਆ, ਉਹਨਾਂ ਤੋਂ ਪੁੱਛਗਿੱਛ ਕੀਤੀ ਗਈ ਹੈ। ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਦਾ ਬਿਆਨ ਵੀ ਸਾਹਮਣੇ ਆਇਆ ਹੈ। ਫਿਲਹਾਲ ਪੁਲਿਸ ਨੇ ਇੱਕ ਹੈਰਾਨੀਜਨਕ ਖੁਲਾਸਾ ਕੀਤਾ ਹੈ। ਪਹਿਲਾਂ ਤਾਂ ਇਹ ਜੋ ਜੋੜੇ ਫੜੇ ਗਏ ਨੇ, ਇਹ ਤਾਂ ਲੋਕਲ ਨੇ, ਪਰ ਪੁਲਿਸ ਦਾ ਕਹਿਣਾ ਹੈ ਕਿ ਇਹ ਜੋ ਸਾਰਾ ਜਿਸਮ ਫਰੋਸ਼ੀ ਦਾ ਧੰਦਾ ਚਲਾਉਂਦੀ ਸੀ ਔਰਤ, ਜਿਸ ਦਾ ਘਰ ਸੀ, ਉਹ ਵਿਦੇਸ਼ੀ ਕੁੜੀਆਂ ਦੀ ਸਪਲਾਈ ਵੀ ਕਰਦੀ ਸੀ। ਕਈ ਲੋਕ ਉਸ ਲੇਡੀ ਤੱਕ ਵਿਦੇਸ਼ੀ ਕੁੜੀਆਂ ਨੂੰ ਪਹੁੰਚਾਉਂਦੇ ਸੀ ਤੇ ਅੱਗੇ ਇਹ ਲੇਡੀ ਹੋਰ ਕਸਟਮਰਸ ਨੂੰ ਉਹ ਵਿਦੇਸ਼ੀ ਕੁੜੀਆਂ ਸਪਲਾਈ ਕਰਦੀ ਸੀ। ਫਾਜ਼ਿਲਕਾ ਦੇ ਰਾਧਾ ਸੁਆਮੀ ਕਲੋਨੀ ਦੇ ਵਿੱਚ ਇਹ ਸਾਰੀ ਘਟਨਾ ਵਾਪਰੀ ਹੈ। ਪੁਲਿਸ ਨੇ ਫਿਲਹਾਲ ਅ, ਉੱਥੋਂ ਇਹਨਾਂ ਸਾਰਿਆਂ ਨੂੰ ਗ੍ਰਿਫਤਾਰ ਕੀਤਾ ਹੈ। ਹੁਣ ਅਗਲੀ ਪੁੱਛਗਿੱਛ ਕੀਤੀ ਜਾ ਰਹੀ ਹੈ। ਜੋ ਇਹ ਸਾਰਾ ਜਿਸਮ ਫਰੋਸ਼ੀ ਦਾ ਧੰਦਾ ਚਲਾ ਰਹੀ ਸੀ, ਉਸ ਦਾ ਫੋਨ ਵੀ ਪੁਲਿਸ ਨੇ ਬਰਾਮਦ ਕੀਤਾ ਹੈ। ਆਓ ਜਾਣਦੇ ਹਾਂ ਫੋਨ ਦੇ ਵਿੱਚੋਂ ਪੁਲਿਸ ਨੂੰ ਹੋਰ ਕੀ ਕੀ ਮਿਲਿਆ ਹੈ।
ਵੱਲੋਂ ਉਹਦੇ ਬਾਰੇ ਸਰ ਕੀ ਕਹਿਣਾ?
ਅੱਜ ਜਿਹੜਾ ਜਿੱਦਾਂ ਕਿ ਤੁਹਾਨੂੰ ਪਤਾ ਹੈ ਵੀ ਮਾਨਯੋਗ ਐਸਐਸਪੀ ਸਾਹਿਬ ਤੇ ਸਾਡੀ ਡੀਜੀਪੀ ਸਾਹਿਬ ਤੇ ਪੰਜਾਬ ਗਵਰਨਮੈਂਟ ਤੇ ਸਾਡੇ ਐਮਐਲਏ ਸਾਹਿਬ ਦੀਆਂ ਹਦਾਇਤਾਂ ਨੇ ਕਿ ਕੋਈ ਵੀ ਜਿਹੜਾ ਗਲਤ ਅਨਸਰ ਜਾਂ ਕੋਈ ਕ੍ਰਾਈਮ ਕਰਦਾ ਹੈ, ਉਹਨੂੰ ਬਖਸ਼ਿਆ ਨਾ ਜਾਵੇ। ਤੇ ਜਿਹੜੇ ਅੱਜ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਮੁਤਾਬਕ ਅੱਜ ਕੈਸੋ ਆਪਰੇਸ਼ਨ ਸੀਗਾ ਸਾਡਾ। ਦੌਰਾਨੇ ਕੈਸੋ ਆਪਰੇਸ਼ਨ ਜਿਹੜਾ ਸਾਨੂੰ ਇੱਕ ਇਨਫੋਰਮੇਸ਼ਨ ਜਿਹੜੀ ਸਾਨੂੰ ਡਿਵੈਲਪ ਹੋਈ ਸੀਗੀ ਕਿ ਰਾਧਾ ਸਵਾਮੀ ਕਲੋਨੀ ਦੀ ਜਿਹੜੀ ਸਰੋਜ ਰਾਣੀ ਆ, ਉਹ ਆਪਦੇ ਘਰ ਦੇ ਵਿੱਚ ਜਿਹੜਾ ਦੇਹ ਵਪਾਰ ਦਾ ਧੰਦਾ ਕਰ ਰਹੀ ਹੈ। ਜਿਹੜਾ ਅਸੀਂ ਉਹਦੇ ਤੇ ਜਿਹੜੀ ਕਾਰਵਾਈ ਕਰਦੇ ਹੋਏ ਐਫ I R number ਅਸੀਂ ਚਾਲੀ ਮੋਟਰ ਟ੍ਰੈਫਿਕ ਐਕਟ ਦੇ ਅਸੀਂ ਦਰਜ ਕਰਕੇ ਤੇ ਮੌਕੇ ਤੇ ਅਸੀਂ ਰੇਡ ਕੀਤੀ ਹੈ ਤੇ ਦੌਰਾਨੇ ਰੇਡ ਸਾਨੂੰ ਉੱਥੋਂ ਜਿਹੜੇ ਇਤਰਾਜ਼ਯੋਗ ਹਾਲਤ ਦੇ ਵਿੱਚ ਜਿਹੜੇ ਜੋੜੇ ਮਿਲੇ ਆ ਤੇ ਜਿਨ੍ਹਾਂ ਨੂੰ ਅਸੀਂ ਅਰੈਸਟ ਕਰਕੇ ਤੇ ਕੱਲ੍ਹ ਉਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤੇ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਸਰ, ਇਹ ਕਿੰਨੇ ਵਿਅਕਤੀ ਮਿਲੇ ਨੇ, ਕਿੰਨੀਆਂ ਲੇਡੀਜ਼ ਨੇ ਕਿੱਥੇ?
ਚਾਰ ਜੋੜੇ ਆ ਸਾਡੇ ਕੋਲ।
ਠੀਕ ਹੈ ਜੀ।
ਹਾਂਜੀ।
ਇਹ ਸਰ, ਇਹ ਕੋਈ ਮਤਲਬ ਪਤਾ ਲੱਗਿਆ ਵੀ ਕਿੱਥੋਂ ਸਪਲਾਈ ਸੀ ਜਾਂ ਕਿਵੇਂ ਸੀ ਕੁਛ?
ਹਾਂ, ਇੱਥੋਂ ਦੇ ਕੁਛ ਹੈਗੇ ਆ ਜਿਹੜੇ ਵਿਦੇਸ਼ੀ ਕੁੜੀਆਂ ਵੀ ਲਿਆ ਕੇ ਇਹਨੂੰ ਸਪਲਾਈ ਕਰਦੇ ਸੀ ਤੇ ਅੱਗੇ ਵੀ ਸਪਲਾਈ ਕਰਦੇ ਸੀਗੇ।
ਠੀਕ।
ਉਹ ਇਹਨਾਂ ਦੇ ਹੁਣ ਮੋਬਾਇਲ ਜਿਹੜਾ ਹੈ ਉਹ ਅਸੀਂ ਕਬਜ਼ੇ ਵਿੱਚ ਲੈ ਲਿਆ ਤੇ ਮੋਬਾਇਲ ਤੋਂ ਸਾਨੂੰ ਕਾਫੀ ਜਾਣਕਾਰੀ ਜਿਹੜੀ ਉਹ ਉਹਦੇ 'ਚ ਮੁਹੱਈਆ ਹੋ ਰਹੀ ਹੈ, ਕੌਣ ਕੌਣ ਇਹਦੇ ਕਸਟਮਰ ਸੀਗੇ ਸਰੋਜ ਦੇ ਤੇ ਕੌਣ ਕੌਣ ਇਹਨਾਂ ਨੂੰ ਕੁੜੀਆਂ ਲਿਆ ਕੇ ਸਪਲਾਈ ਕਰਦਾ ਸੀਗਾ।
ਕੀ ਨਾਮ ਹੈ ਸਰ ਜਿਹੜੇ ਫੜੇ ਗਏ ਉਹਨਾਂ ਦੇ?
ਨਾਂ ਅਸੀਂ ਤੁਹਾਨੂੰ ਪਲੀਜ਼ ਨਹੀਂ ਡਿਸਕਲੋਜ਼ ਕਰ ਸਕਦੇ ਤੇ।
ਠੀਕ।
Punjab ਦੇ ਵਿੱਚ ਪੁਲਿਸ ਵੱਲੋਂ ਲਗਾਤਾਰ ਕਾਸੋ ਆਪਰੇਸ਼ਨ ਚਲਾਏ ਜਾ ਰਹੇ ਨੇ, ਚਾਹੇ ਉਹ ਨਸ਼ਾ ਤਸਕਰੀ ਹੋਵੇ, ਨਜਾਇਜ਼ ਕਬਜ਼ੇ ਹੋਣ ਜਾਂ ਫਿਰ ਇਸ ਤਰੀਕੇ ਦੇ ਗੈਰ ਕਾਨੂੰਨੀ ਧੰਦੇ ਹੋਣ ਜੋ ਘਰਾਂ ਦੇ ਵਿੱਚ ਚਲਾਏ ਜਾਂਦੇ ਨੇ। ਹੋਟਲਾਂ ਦੇ ਵਿੱਚ ਅਕਸਰ ਰੇਡਾਂ ਮਾਰੀਆਂ ਜਾਂਦੀਆਂ ਨੇ ਤੇ ਹੁਣ ਇਹ ਘਰ ਦੇ ਵਿੱਚ ਹੀ ਇਹ ਧੰਦੇ ਚਲਾਏ ਜਾ ਰਹੇ ਸੀ। ਜਦੋਂ ਲੋਕਾਂ ਵੱਲੋਂ ਸੂਚਨਾ ਦਿੱਤੀ ਗਈ ਤਾਂ ਪੁਲਿਸ ਨੇ ਇਸ ਤੇ ਕਾਰਵਾਈ ਕੀਤੀ ਹੈ। ਜੇਕਰ ਤੁਹਾਡੇ ਇਲਾਕੇ ਦੇ ਵਿੱਚ ਵੀ ਕੋਈ ਅਜਿਹੀ ਘਟਨਾਵਾਂ ਵਾਪਰ ਰਹੀਆਂ ਨੇ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਪੁਲਿਸ ਨਾਲ ਸੰਪਰਕ ਕਰ ਸਕਦੇ ਹੋ। ਅਸੀਂ ਵੀ ਤੁਹਾਡਾ ਮੁੱਦਾ ਪੁਲਿਸ ਕੋਲ ਚੁੱਕਾਂਗੇ ਤੇ ਇਹ ਮਸਲੇ ਹੱਲ ਕਰਵਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਇਸੇ ਤਰੀਕੇ ਨਾਲ ਪੁਲਿਸ ਵੀ ਮੁਸਤੈਦੀ ਨਾਲ ਕੰਮ ਕਰ ਰਹੀ ਹੈ, ਜਿਸ ਦੇ ਚੱਲਦਿਆਂ ਸ਼ਰਾਰਤੀ ਅਨਸਰ ਕਿਸੇ ਵੀ ਤਰੀਕੇ ਨਾਲ ਬਚ ਨਹੀਂ ਸਕਦੇ। Bureau report, Can Tv Punjabi.